ਵਿਦਿਆ ਦਾ ਮੰਦਰ ਕਹੇ ਜਾਂਦੇ ਸਕੂਲਾਂ ਨੂੰ ਵੀ ਆਏ ਦਿਨ ਚੋਰਾਵਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਵਿਦਿਆਦੇਸ਼ ਸਥਾਨ ਨੂੰ ਵੀ ਨਹੀਂ ਬਖਸ਼ ਰਹੇ ਅਜੇ ਹਾਈ ਇੱਕ ਮਾਮਲਾ ਫਰੀਦਕੋਟ ਦੇ ਕਸਬਾ ਕੋਟ ਕਪੂਰਾ ਨਜ਼ਦੀਕ ਸਰਕਾਰੀ ਮਿਡਲ ਸਕੂਲ ਪੁਰਾਣਾ ਕਿਲਾ ਚ ਸਾਹਮਣੇ ਆਇਆ ਜਿੱਥੇ ਚੋਰ ਕੰਪਿਊਟਰ ਲੈਬ ਦੀ ਖਿੜਕੀ ਤੋੜ ਅੰਦਰ ਦਾਖਲ ਹੋਏ ਤੇ ਚਾਰ ਕੰਪਿਊਟਰ ਸਮੇਤ ਹੋਰ ਸਮਾਨ ਚੋਰੀ ਕਰ ਫਰਾਰ ਹੋ ਗਏ ਚੋਰਾਵਾਂ ਵੱਲੋਂ ਸਕੂਲ ਦਾ ਬਹੁਤ ਸਾਰਾ ਰਿਕਾਰਡ ਵੀ ਪਾੜ ਦਿੱਤਾ ਗਿਆ ਹਰ ਵਾਰੀ ਚੋਰੀਆਂ ਹੁੰਦੀਆਂ ਹਨ ਕਦੇ ਬੱਚੇ ਪਤਾ ਨਹੀਂ ਕੌਣ ਮੇਂ ਸ਼ਰਾਰਤੀਆਂ ਅਸਰ ਹੈ ਜਾਂ ਕੁਛ ਹੈ ਕਦੇ ਦਫਤਰ ਵੀ ਤੋੜਪਨ ਕਰ ਜਾਂਦੇ ਐ ਐਨਕਾਉਂਟ ਫਲੱਜ ਜਾਂਦੇ ਐ ਤੇ ਇਸ ਵਾਰ ਕੰਪਿਊਟਰ ਲੈਬ ਚੋਰੀ ਹੋਈ ਐ ਤੇ ਸਾਡੇ ਕੰਪਿਊਟਰ ਚੁੱਕ ਲਏ ਸੀ ਪੀਯੂ ਮੋਨੀਟਰ ਕੀਬੋਰਡ ਮਾਊਸ ਏਰਾ ਤੇ ਸਾਰਾ ਰਿਕਾਰਡਡ ਡਾਟਾ ਸੀ ਕੰਪਿਊਟਰ ਲੈਬ ਨਾਲ ਸੰਬੰਧਿਤ ਉਹ ਸਾਰਾ ਖਲਾ ਗਿਆ ਸੀ ਕੈਸਟਸ ਕੀਤਾ ਗਿਆ ਸੀ ਕਿ ਕੰਸ਼ਕਟਰ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਜਿਹੜਾ ਆਪ ਦਾ ਚੈੱਕ ਕਰ ਰਿਹਾ ਵੀ ਸਾਡੇ 4 ਕੰਪਿਊਟਰ ਚੋਰੀ ਹੋ ਗਏ ਅਸੀਂ ਇਹਨਾਂ ਦਾ ਬਿਆਨ ਲੇਖ ਕੇ ਪਰਚਾ ਦਰਜ ਕਰ ਲਿਆ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਲਦੀ ਤੋਂ ਜਲਦੀ ਜਿਹੜਿਆ ਤੇ ਪੇਸ ਕਰਕੇ ਇਤਿਹਾਸ ਹੈ ਜਲਦੀ ਤੋਂ ਜਲਦੀ ਪੇਸ ਕਰਕੇ ਮੁਕਾਦਮਾ ਪੇਸ਼ ਕਰ ਦਿੱਤਾ ਗਿਆ ਜ਼ਿਕਰ ਹੋ ਗਿਆ ਕਿ ਇਸ ਤੋਂ ਪਹਿਲਾਂ ਵੀ ਚੋਰ ਇਸ ਸਕੂਲ ਨੂੰ ਨਿਸ਼ਾਨਾ ਬਣਾ ਚੁੱਕੇ ਨੇ ਫਰੀਦਕੋਟ ਤੋਂ ਜਗਤਾਰ ਦੋਸਾਂਝ ਜਗਬਾਣੀ ਟੀਵੀ